ਜੱਗੇ ਵਰਗੇ ਆਹ ਦੇਖਦੇ ਵੀ ਜਤਿੰਦਰ ਵਰਗੇ ਤਿਆਰ ਬਰ ਤਿਆਰ ਕਬੱਡੀ ਖਿਡਾਰੀ। ਸ਼ੀਲੂ ਹਰਿਆਣੇ ਵਾਲਾ, ਸ਼ੀਲੂ ਸ਼ੋਰਾ ਹਰਿਆਣੇ ਦਾ ਆ ਸ਼ਾਗਾ ਵਿੱਚ ਦੁਨੀਆ ਦੇ ਇਹਦਾ ਵਿੱਚ ਗਰਾਊਂਡ ਦਾ ਇਹਦਾ ਦੁਨੀਆ
ਕੌਡੀ ਦੇ ਮੈਦਾਨ ਵਿੱਚ ਪਾਈ ਜਾਂਦਾ ਗਾਹ ਟਰਾਂਟੋ ਜੱਫੇ ਜਿਹਨੇ ਲਾਏ, ਪਰ ਥੋੜਾ ਅੱਜ ਕੱਲ ਹੋਇਆ ਸੁਭਾਅ ਕੂਲ ਆ। ਇਧਰ ਨੌਜਵਾਨ ਕੌਣ ਮਾਣਕੀ ਵਾਲੇ, ਇਹ ਚਰਨੇ ਦਾ ਮੁੰਡਾ, ਇਹ ਮਾਣਕੀ ਵਾਲੇ ਤਵੀ ਦਾ ਬੋਲਿਆ ਹੋਇਆ ਧਾਵਾ। ਐਡਮਿੰਟਨ ਦਾ ਖੇਡ ਸਟੇਡੀਅਮ ਅੱਜ ਇਸ ਗੱਲ ਦੀ ਗਵਾਹੀ ਭਰਦਾ ਵੀ ਪੰਜਾਬੀਆਂ ਦੀ ਮਾਂ ਖੇਡ ਤਾਂ ਕਬੱਡੀ ਆ। ਇਹ ਕੌਣ?
ਆਓ ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਕੋਨੇ।
ਖੇਡ ਮੈਦਾਨ ਚ ਸ਼ੀਲੂ, ਸ਼ੀਲੂ, ਸ਼ੀਲੂ।
ਸ਼ੰਕਰ ਗੁਰਦਾਸਪੁਰੀਏ ਦੀ ਪਈ ਹੋਈ ਕਬੱਡੀ, ਐਨ ਵੱਖਰੇ ਜਿਹੇ ਅੰਦਾਜ਼ ਨਾਲ ਮੁੰਡਾ ਵੱਧ ਵੱਧ ਕੇ ਵੱਧ ਵੱਧ ਕੇ ਪਾਉਂਦਾ ਕਬੱਡੀਆਂ। ਔਰ ਦੂਸਰੇ ਪਾਸੇ ਸ਼ੀਲੂ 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 ਹਾ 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 ਕਰਨਾ ਖੇਡ ਕਬੱਡੀ ਮਹਾਨ ਸਮਾਂ ਬਲਵਾਨ ਪਈ ਹੋਈ ਰੇਡ।
ਟੋਰਾਂਟੋ ਜੱਫੇ ਲਾਏ ਪੰਜਾਹ ਕਬੱਡੀ ਦੇ ਮੈਦਾਨ ਵਿੱਚ ਪਾਈ ਜਾਂਦਾ ਜਹਾਜ਼, ਜਹਾਜ਼।
ਲਓ ਦੇਖਦੇ ਵੀ ਮਾਨਕੀ ਵਾਲਾ ਗੋਪੀ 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 ਦਾ ਦੁੱਲਾ, ਗੋਪੀ ਦਾ ਦੁੱਲਾ ਹੈ।
ਦੁੱਲਾ, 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 ਗੋਪੀ, ਗੋਪੀ, ਗੋਪੀ।
ਬਹੁਤ ਵੱਡਾ ਸਹਿਯੋਗ। ਲਓ ਅਗਲੀ ਕਬੱਡੀ ਪਾਉਣ ਦਾ ਰਵੀ ਕਾਲਾ, ਇੱਕ ਦੀ ਡਾ ਦੂਸਰੇ ਦਾ ਜੱਫਾ।
ਸੀਚੇ ਵਾਲੀਆ ਵਾਹਿਗੁਰੂ ਦਾ ਵੀਰ ਪਿੰਦੂ, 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 ਕਮਾਲ, ਕਮਾਲ ਕਰ ਗਿਆ, ਮੇਲਾ ਬਣ ਗਿਆ।
ਕਬੱਡੀ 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 ਕਬੱਡੀ। ਹਾ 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 ਹਾ
ਮੇਲਾ ਪੰਜ ਸੌ ਲੱਗਿਆ ਹੋਇਆ। ਹੁਣ ਵੇਖਾਂਗੇ ਗੱਲ ਕੀ ਬਣਦੀ ਏ। ਮਾਨਕੀ ਵਾਲਾ, ਮਾਨਕੀ ਵਾਲਾ, ਮਾਨਕੀ ਵਾਲਾ ਗੋਪੀ ਜਾਂਦਾ ਜੇ ਗੋਪੀ,
ਹਾ। ਮਾਨਕੀ ਵਾਲਾ, ਮਾਨਕੀ ਵਾਲਾ ਗੋਪੀ ਤੇ ਬਲਾ
ਮਾਨਕੀ ਵਾਲਾ ਗੋਪੀ। ਪੁਆਇੰਟ।
ਬਲਾ।
ਇਹ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦਾ ਹੈ। ਇਹਦਾ ਮਾਮਾ ਬਿੱਲੂ ਬੈਲੀਪਾਲ ਆਪਣੇ ਸਮੇਂ ਦਾ ਚੋਟੀ ਦਾ ਖਿਡਾਰੀ ਰਿਹਾ ਹੈ। ਲੱਕੀ ਕੁੰਨਰ ਚਾਚੇ ਨੇ ਗੱਲਾਂ ਐਨ ਟਿਕਾਣੇ ਲਾਈਆਂ।
ਕਿਹਦਾ ਪਿੰਡ ਕਿ ਸ਼ੀਲੂ ਛਾ ਗਿਆ ਵਿੱਚ ਗਰਾਊਂਡਾਂ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ।
ਬਾਹੂ ਅਕਬਰਪੁਰ ਦਾ ਸ਼ੀਲੂ, ਮੁਕਾਬਲਾ ਸਿਰੇ ਦਾ, ਸਿਰੇ ਦਾ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ।
ਇਹਦਾ ਵਿੱਚ ਕਬੱਡੀ ਖੌਫ ਹੈ ਨਾ ਜਿਵੇਂ ਦੁਨੀਆ ਡਰੇ ਕਰੋਨੇ ਤੋਂ, ਇਹਦਾ ਵਿੱਚ ਕਬੱਡੀ ਖੌਫ ਹੈ ਨਾ ਜਿਵੇਂ ਦੁਨੀਆ ਕਰੇ ਕਰੋਨੇ ਤੋਂ। ਵੀ ਜਫਾ ਲਾਵੇ। ਅਗਲੀ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ, ਇਹ ਕਬੱਡੀ ਦਾ ਝੋਟਾ ਰੇਡਰ ਹੈ ਰਵੀ ਕਾਲਮ ਵਾਲਾ। ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਸੀਚੇ ਵਾਲੀਆ ਪਿੰਦੂ ਪਿੰਦੂ ਪਿੰਦੂ, ਵੱਜੀ ਹੋਈ ਕੈਂਚੀ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ ਜੱਫਾ ਪਿੰਦੂ ਦੀ ਕਬੱਡੀ ਤੇ। ਵਾਹ ਉਹ ਸੋਹਣੇ, ਇਸ ਸਮੇਂ ਪੁਆਇੰਟ ਨੌਜਵਾਨ ਗੱਭਰੂ ਆਪਣੀ ਟੀਮ ਦੇ ਸਹਿਯੋਗ ਦਾ।
ਇਹ ਪਿੰਦੂ ਹੈ ਸੀਚੇ ਵਾਲੀ ਆ, ਇਹ ਪਿੰਦੂ ਹੈ ਸੀਚੇ ਵਾਲੀ। ਮੋਹਸਨ ਬਲਾਲ ਢਿੱਲੋਂ ਲਹਿੰਦੇ ਪੰਜਾਬ ਪਾਕਿਸਤਾਨ ਦਾ ਖਿਡਾਰੀ ਕਬੱਡੀ ਪਾ ਰਿਹਾ ਹੈ। ਹੁਣ ਵੇਖਦੇ ਹਾਂ ਮਠੱਡਿਆਂ ਵਾਲੇ, ਆਹ ਦੀਪੇ ਦਾ ਪੁੱਤਰ ਦਲਜਿੰਦਰ, ਮੁਕਾਬਲਾ ਡੀ ਦੇ ਦਰਮਿਆਨ।
ਸਿਰੇ ਦਾ ਮੈਚ ਸੁਪਰ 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 ਸੁਪਰ।
ਪਰ ਵੇਖੋ ਸਾਹਮਣੇ ਇਹ ਜੱਟ ਦਾ।
ਜੀਤ ਦੇਖ ਲਾ ਦੁੱਲੇ ਦੀਆਂ ਦੋ ਇੱਕ ਕਬੱਡੀ ਆਹ ਦੇ ਬਾਈ ਪ੍ਰਬੰਧਕਾਂ ਦੇ ਕੋਲ ਹੀ ਆ ਮਾਇਆ। ਲੋ ਕਬੱਡੀ ਇਸ ਸਮੇਂ, ਕਬੱਡੀ ਇਸ ਸਮੇਂ, ਕਬੱਡੀ ਇਸ ਸਮੇਂ ਖੇਡ ਮੈਦਾਨ ਦੇ
ਕਿ ਵੱਜ ਰਹੀਆਂ ਨੇ ਧੌਣਾਂ, ਪਿੰਡੇ ਲਾਲ ਜਵਾਨਾਂ ਦੇ, ਸਹਿ ਮਾਰਾ ਸੀਨੇ ਬਣ ਕੇ ਢਾਲ ਜਵਾਨਾਂ ਦੇ, ਸੰਨਾਂ ਵਾਂਗੂ ਲੱਗ ਜਾਂਦਾ ਏ ਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਵੀਰੋ। ਇਹ ਇਤਿਹਾਸ ਬਣ ਗਿਆ ਕਬੱਡੀ ਦੇ ਵਿੱਚ
ਕਿ ਜ਼ਿੰਦਗੀ ਨੂੰ ਜਿਉਂਦੇ ਜਿਹੜੇ ਜ਼ਿੰਦਗੀ ਦੇ ਆਸ਼ਿਕ ਬਣ ਕੇ ਜ਼ਿੰਦਗੀ ਦੀਆਂ ਮੌਜਾਂ ਉਹਨਾਂ ਰੱਜ ਰੱਜ ਕੇ ਮਾਣੀਆਂ, ਮਾਨਾ ਮਰ ਜਾਣਾ, ਪਿੱਛੇ ਯਾਦਾਂ ਰਹਿ ਜਾਣੀਆਂ। shillu shillu shillu, ਸਮਾਂ ਬੀਤ ਗਿਆ।